ਸੋ ਕੱਲ ਮੰਦਭਾਗੀ ਘਟਨਾ ਵਾਪਰਦੀ ਆ, ਬਾਈ ਸੁਖਵਿੰਦਰ ਸੈਣੇ ਦਾ ਗੋਲੀਆਂ ਮਾਰ ਕੇ ਕਤਲ ਆ ਜਿਹੜਾ ਕਰ ਦਿੱਤਾ ਜਾਂਦਾ ਏ। ਸੋ ਬਾਈ ਬੱਬੂ ਭੰਧੇਰ ਨੇ ਸਾਡੇ ਨਾਲ, ਕਿਸਾਨ ਯੂਨੀਅਨ ਚੜੂਨੀ ਦੇ ਜ਼ਿਲ੍ਹਾ ਪ੍ਰਧਾਨ ਨੇ, ਗੱਲ ਕਰਦੇ ਆ। ਬਾਈ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਘਟਨਾ ਕਿੱਦਾਂ ਵਾਪਰਦੀ ਆ, ਕੀ ਹੁੰਦਾ ਇਹ, ਕੌਣ ਉਹ ਬੰਦਾ ਸੀ?
ਵਾਪਰਦੀ ਤਾਂ ਬਾਈ ਇਹ ਕੱਲ ਸ਼ਾਮ ਦੀ 4 ਕੁ ਵਜੇ ਦੀ ਆ ਹਨਾ, 4 ਕੁ ਦੀ। ਅਸੀਂ ਤਾਂ ਤਿਆਰੀ ਕਰੀ ਜਾਂਦੇ ਸੀ ਬਾਈ, ਟੈਂਕੀਆਂ ਸਾਡੀਆਂ ਤੇਲ ਦੀਆਂ ਭਰਾਈਆਂ ਖੜੀਆਂ ਸੀਗੀਆਂ ਪੰਜ ਟਰੈਕਟਰਾਂ ਦੀਆਂ, ਕਰਾਹ ਪਾਏ ਖੜੇ ਸੀ। ਮੈਂ ਇਸ਼ਨਾਨ ਕਰਦਾ ਸੀ, ਅਰਦਾਸ ਕਰਨੀ ਸੀਗੀ ਆਪਣਾ ਹੜ੍ਹ ਪੀੜਤਾਂ ਲਈ ਜਾਣ ਨੂੰ, ਕਰਾਹ ਵਾਲੇ ਟਰੈਕਟਰ ਲੈ ਕੇ ਜਾਣ ਨੂੰ। ਇੱਥੋਂ ਗਏ ਆ ਅਸੀਂ 3:30 ਵਜੇ ਇੱਥੋਂ ਗਏ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ। ਇੱਥੇ ਪ੍ਰਾਪਰਟੀ ਡੀਲਰ ਦਾ ਇੱਕ ਦਫ਼ਤਰ ਹੈਗਾ, ਉੱਥੇ ਉਹ ਬਾਈ ਬੈਠਾ ਸੀਗਾ। ਹਜੇ ਪਤਾ ਨਹੀਂ ਔਲੀ ਕੋਈ ਟਲ ਜਾਂਦੀ। ਅਸੀਂ ਹਜੇ ਫੋਨ ਕਰਨਾ ਸੀ ਬਿੰਦਰ ਨੂੰ ਵੀ ਅਸੀਂ ਚੱਲੇ ਆ। ਮੈਂ ਹਜੇ ਇਹਨੂੰ ਆਖਿਆ, ਮੈਂ ਕਿਹਾ ਯਾਰ ਆਪਾਂ ਠਹਿਰ ਕੇ ਲਾਉਣੇ ਆ ਫੋਨ, ਹੋ ਸਕਦਾ ਸੀ ਉਦੋਂ 4 ਕੁ ਵਜੇ ਜੇ ਕੋਈ ਫੋਨ ਕਰ ਲੈਂਦੇ, ਉਹ ਸਾਡੇ ਨੀ ਨੂੰ ਆ ਜਾਂਦਾ। ਤਿਆਰੀ ਕਰਦੇ ਸੀਗੇ ਗੁਰਦੁਆਰੇ ਅਰਦਾਸ ਦੇ ਵਿੱਚ ਵੀ ਪਤਾ ਨਹੀਂ ਆ ਜਾਂਦਾ ਵੀ ਹਾਂ ਮੇਰੇ ਪਿੰਡ ਦੇ ਚੱਲੇ ਆ, ਇਹ ਟਲ ਜਾਂਦੀ। ਹੁਣ ਮਨ ਨੂੰ ਬਹੁਤ ਪਛਤਾਵਾ ਵੀ ਸਾਥੋਂ ਹੀ ਕਿਉਂ ਨਹੀਂ ਫੋਨ ਲੱਗਿਆ। ਮੇਰੀ 20 ਕੁ ਦਿਨ ਪਹਿਲਾਂ ਗੱਲ ਹੋਈ ਸੀ ਇਹਦੇ ਨਾਲ, ਉਹ ਵੀ ਇਹਨੇ ਆਪ ਹੀ ਫੋਨ ਲਾਇਆ ਸੀ ਮੈਨੂੰ, ਕਹਿੰਦਾ ਵੀ ਤੂੰ ਤਾਂ ਮੇਰੇ ਨਾਲ ਬਹੁਤ ਵਧੀਆ ਯਾਰ ਆ, ਕਹਿੰਦਾ ਤੂੰ ਹੜ੍ਹਾਂ ਦੀ ਕਹਿੰਦਾ ਸੇਵਾ ਕਰੀ ਜਾਣਾ ਹੱਥੀਂ, ਕਹਿੰਦਾ ਮੈਥੋਂ ਤਾਂ ਬੱਬੂ ਜਾਇਆ ਨਹੀਂ ਗਿਆ, ਚੱਲ ਤੂੰ ਪਿੰਡ ਦਾ ਆਪਣੇ ਦਾ ਨਾਂ ਗਾ ਜਿਹੜਾ ਦਰਜ ਕਰਾਇਆ, ਮੈਂ ਤੇਰਾ ਰਿਣੀ ਆ, ਧੰਨਵਾਦ ਆ। ਧੰਨਵਾਦ ਦੇ ਤੌਰ ਤੇ ਇਹਨੇ ਮੈਨੂੰ ਫੋਨ ਲਾਇਆ ਸੀ 20 ਕੁ ਦਿਨ ਪਹਿਲਾਂ। ਬਸ ਬਹੁਤ ਬਾਈ ਮਾੜਾ ਹੋਇਆ।
ਬਾਈ, ਜਿਹੜੇ ਬੰਦੇ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਕਿੱਦਾਂ ਦਾ ਬੰਦਾ ਸੀ ਪਹਿਲਾਂ? ਕੋਈ ਉਹਦਾ ਕ੍ਰਿਮੀਨਲ ਰਿਕਾਰਡ ਕੋਈ ਇਦਾਂ ਦਾ?
ਰਿਕਾਰਡ ਤਾਂ ਜੀ ਦੇਖੋ, 12-13 ਕਿੱਲੇ ਜ਼ਮੀਨ ਦੇ ਸੀ ਰੋਡ ਦੇ ਉੱਤੇ, ਵੇਚ ਕੇ ਇਹਨਾਂ ਲਾਈਨਾਂ 'ਚ ਪੈ ਗਿਆ। ਦੇਖੋ, ਇੱਕ ਬੰਦਾ 20-30 ਸਾਲ ਦਾ ਨਾਂ ਰਹਿੰਦਾ, ਉਹ ਬੰਦਾ ਜਦੋਂ ਖਤਮ ਹੋ ਗਿਆ, ਪੈਸੇ ਨਹੀਂ, ਉਹ ਖਤਮ ਹੋ ਗਿਆ, ਉਹ ਕੋਠੇ ਤੋਂ ਡਿੱਗ ਪਿਆ, ਉਹਦਾ ਇਲਾਜ ਬਿੰਦਰ ਕਰਾਉਣ ਵਾਲਾ ਲੋਕਾਂ ਤੋਂ ਰੁਪਈਏ ਮੰਗ ਮੰਗ ਕੇ।
ਅੱਛਾ।
ਉਹ ਬੰਦੇ ਦਾ ਨਸ਼ਾ ਛਡਾਉਣ ਵਾਲਾ ਬਿੰਦਰ ਆ, ਉਹ ਬੰਦੇ ਦਾ ਘਰ ਸੈੱਟ ਕਰਨ ਵਾਲਾ ਇਹ ਉਹ ਆ। ਤੇ ਇੱਕ ਤਾਂ ਇਹ ਆ ਵੀ ਭਾਈ ਪਾਸਿਓਂ ਬਗਾਨੇ ਆਏ, ਕੋਈ ਦੁਸ਼ਮਣ ਮਾਰ ਗਏ, ਗੱਲ ਹਾਜ਼ਮ ਆ ਜੇ। ਕੁੱਛੜ 'ਚ ਬਹਿ ਕੇ ਹੁਣ ਦੁਸ਼ਮਣ ਨੂੰ ਪਛਾਣ ਸਕਦੇ ਆ, ਮਿੱਤਰ ਨੂੰ ਕੀ ਪਛਾਣੀਏ ਬਈ ਆਪਾਂ?
ਬਈ ਐਡੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ, ਕਿੱਦਾਂ?
ਇਹੀ ਪ੍ਰੋਬਲਮ ਆ ਨਾ ਜਿਹੜੀ ਅਸੀਂ ਇੱਥੇ ਬੈਠੇ ਆ ਜਾਂ ਅਸੀਂ ਸੰਸਕਾਰ ਨਹੀਂ ਕਰ ਰਹੇ। ਨਹੀਂ ਹੋ ਸਕਦਾ ਇਹ ਵੀ ਉਹਦਾ ਜਿਵੇਂ ਹੁਣ ਲੈਣ ਦੇਣ ਚ ਜੀ ਇਹਨਾਂ ਦਾ ਕੋਈ ਥੋੜੇ ਘਣੇ ਪੈਸਿਆਂ ਦਾ 20-30 ਹਜ਼ਾਰ ਦਾ ਰੌਲਾ ਸੀ ਜੀ। ਯਾਰ ਮੌਤ ਕੋਈ ਇਕੱਠ ਹੋਇਆ ਪਹਿਲਾਂ ਕਿਸੇ ਯਾਰ ਦੋਸਤ ਨੂੰ, ਮੈਂ ਤੇਰੇ ਤੋਂ ਪੈਸੇ ਲੈਣੇ ਆ, ਤੂੰ ਜਵਾਬ ਦਿੱਤਾ ਵੀ ਮੈਂ ਤਾਂ ਦਿੰਦਾ ਨਹੀਂ, ਮੈਂ ਤੇਰੇ ਜੋ ਦੋਸਤ ਨੂੰ, ਮੈਂ ਤੇਰੇ ਪਿੰਡ ਦੀ ਪੰਚਾਇਤ ਨੂੰ, ਮੈਂ ਤੇਰੇ ਥਾਣੇ ਕਿ ਮੈਂ ਸਿੱਧੀ ਗੋਲੀ ਮਾਰ ਦੂੰ ਤੇਰੇ ਆ ਕੇ। ਇਹ ਚੀਜ਼ ਨੂੰ ਬਾਈ ਉਹਦਾ ਦਿਮਾਗ ਆ ਜਿਹੜਾ ਉਹਨੂੰ ਕੈਚ ਕੀਤਾ ਗਿਆ। ਨਸ਼ੇ ਦਾ ਉਹ ਵੱਧ ਆਦੀ ਸੀ, ਉਹ ਤੋਂ ਜਿਹੜਾ ਵਰਤੋਂ ਕੀਤੀ ਗਈ। ਅਸੀਂ ਉਸੇ ਡੂੰਘਾਈ ਤੱਕ ਹੀ ਜਾਣਾ ਚਾਹੁੰਦੇ ਆ।
ਬਾਈ, ਅਸਲਾ ਕਿੱਥੋਂ ਆਇਆ ਬੰਦੇ ਕੋਲ?
ਫਿਰ ਇੱਕ ਗੱਲ ਹੋਰ ਆ, ਇੱਕ ਬੰਦਾ ਟੈਕਸ ਭਰਦਾ, ਟੈਕਸ ਭਰਦਾ, ਮੁੱਲ ਲੈਂਦਾ, ਸਰਕਾਰ ਨੂੰ 3 ਸਾਲਾਂ ਬਾਅਦ ਰਿਨਿਊ ਕਰਾਉਂਦਾ, ਟੈਕਸ ਵੀ ਭਰਦਾ, ਉਹਦੇ ਕੋਲੇ ਤਾਂ ਅਸਲਾ ਹੈ ਨਹੀਂ। ਜਿਹੜਾ ਬੰਦੇ ਕੋਲੇ ਦੁੱਕੀ ਵੀ ਨਹੀਂ ਤੇ ਕੋਈ ਲਾਇਸੈਂਸ ਨਹੀਂ, ਉਹ ਬੰਦੇ ਕੋਲੇ ਅਸਲਾ। ਹੈਰਾਨ ਤਾਂ ਅਸੀਂ ਇਸ ਗੱਲੋਂ ਹੀ ਆ।
ਹਾਂ।
ਬਿੰਦਰ ਦਾ ਬਾਈ ਸੁਭਾਅ ਕਿਹਾ ਜਾ ਸੀ?
ਬਾਈ, ਬਿੰਦਰ ਦਾ ਸੁਭਾਅ ਦੇਖੋ, ਅਸੀਂ ਵੋਟਾਂ ਦੇ ਵਿੱਚ ਭਾਵੇਂ ਇੱਕ ਦੂਜੇ ਦੇ ਵਿਰੋਧ 'ਚ ਸੀ, ਜਦੋਂ ਸਰਪੰਚ ਖੜਾ ਹੋਇਆ, ਅਸੀਂ ਦੂਜੀ ਪਾਰਟੀ ਨੂੰ, ਨਵਤੇਜ ਨੂੰ ਕਰਦੇ ਸੀ ਸਪੋਰਟ, ਪਰ ਗੱਲ ਹੁੰਦੀ ਆ ਵਿਚਾਰਾਂ ਦੀ। ਸਾਨੂੰ ਗੁਰੂ ਸਾਹਿਬ ਨੇ ਵੀ ਇਹੀ ਸਿੱਖਿਆ ਦਿੱਤੀ ਆ ਵੀ ਜਿਹੜਾ ਬੰਦਾ ਜਦੋਂ ਕੋਈ ਸਹੀ ਕੰਮ ਕਰਦਾ ਤਾਂ ਉਹਨੂੰ ਸਹੀ ਕਹੋ, ਜੇ ਕੋਈ ਗਲਤ ਆ ਤਾਂ ਗਲਤ ਕਹੋ। ਇਹਦੇ ਵਿਚਾਰਾਂ ਨੂੰ, ਇਹਦੀ ਸੋਚ ਨੂੰ, ਜਾਂ ਇਹਨੇ ਆਪਦੇ ਆਪ ਨੂੰ ਦਾਅ ਲਾਇਆ। ਇਹਦੇ ਬਾਈ 8-9 ਤਾਂ ਵੀਜ਼ੇ ਲੱਗੇ ਹੋਏ ਸੀ। ਜਦੋਂ ਉਹਦਾ ਬੰਦੇ ਦਾ ਜਨਮ ਹੋਇਆ ਨਾ, ਉਦੋਂ ਤਾਂ ਮੈਨੂੰ ਲੱਗਦਾ ਇਹ ਸਵੀਡਨ ਫਿਰਦਾ ਸੀ।
ਅੱਛਾ, ਜਿਹੜੇ ਨੇ ਗੋਲੀ ਮਾਰੀ?
ਹਾਂ, ਜੇ ਆਪਾਂ ਹਿਸਾਬ ਲਾਈਏ, ਉਦੋਂ ਤਾਂ ਸਵੀਡਨ ਫਿਰਦਾ ਸੀ ਇਹ। ਮੰਨ ਲਾ ਵੀ ਇੰਨਾ ਕੁ ਟਾਈਮ ਆ। ਕਾਰਨ ਕੀ ਵੀ ਇਹਨੂੰ ਪਿੰਡ ਨਾਲ ਪਿਆਰ ਸੀ, ਪੰਜਾਬ ਨਾਲ ਪਿਆਰ ਸੀ। ਜੇ ਇਹ ਉਹੀ ਹੁੰਦਾ ਸਿਸਟਮ, ਇਹਦੇ ਵੀਜ਼ੇ ਲੱਗੇ ਵੀ ਸੀ ਆਪਦੇ, ਇਹ ਲੰਘ ਜਾਂਦਾ ਉੱਧਰ। ਤੇ ਇਹਨੇ ਤਾਂ ਬਾਈ ਪਿੰਡ ਨਹੀਂ, ਇੱਕ ਮੇਨ ਸਾਡੇ ਪੰਚਾਇਤ ਘਰ ਜਾ ਕੇ ਦੇਖੋ ਬਣਿਆ ਵਾ। ਅੱਜ ਚਾਹੇ ਕੋਈ ਗਰੀਬ ਸਰਪੰਚ ਬਣ ਜੇ, ਅਮੀਰ ਬਣ ਜੇ, ਕਿਸੇ ਨੂੰ ਚਾਹ ਦਾ ਫਿਕਰ ਨਹੀਂ, ਐਂ ਬੰਦਾ ਨਹੀਂ 500 ਕੁਰਸੀ ਪਈ ਆ ਤੇ ਕਰੋੜਾਂ ਰੁਪਈਆ ਲੱਗਿਆ ਵਾ, ਇੱਕ ਸਾਨ ਬਣਾਈ। ਇਹ ਬੰਦੇ ਦਾ ਜਿਹੜਾ ਜਜ਼ਬਾ ਸੀ, ਦੇਖੋ ਅਸੀਂ ਵੋਟਾਂ 'ਚ ਤਾਂ ਇੱਕ ਦੂਜੇ ਵਿਰੁੱਧ ਸੀ, ਪਰ ਮੈਂ ਇਹ ਬੰਦੇ ਨੂੰ ਪਿਆਰ ਕਰਦਾ ਸੀ। ਕਾਰਨ ਕੀ ਵੀ ਜਿੱਥੇ ਵਿਚਾਰ ਇਹਦੇ ਸਹੀ ਸੀ, ਸਹੀ ਸੀਗੇ, ਉਹ ਚੀਜ਼ ਨੂੰ ਅਸੀਂ ਫੋਲੋ ਕਰਦੇ ਸੀ, ਉਸ ਚੀਜ਼ ਦੀ ਅਸੀਂ ਇੱਜ਼ਤ ਕਰਦੇ ਸੀ, ਕਿਉਂਕਿ ਇਹ ਬੰਦਾ ਗਰੀਬਾਂ ਦੀ ਜਿਹੜੀ ਗੱਲ ਚੱਕਦਾ ਸੀ, ਹਰ ਇੱਕ ਦੇ ਮੰਨ ਲਓ ਵੀ ਨਾਲ ਖੜਨਾ। ਹੁਣ 4 ਦਿਨ ਪਹਿਲਾਂ, 3 ਦਿਨ ਪਹਿਲਾਂ ਇੱਥੇ ਭਦੌੜ ਇਕੱਠ ਹੋਇਆ, ਚਾਰ ਸਰਪੰਚ ਫੜ ਕੇ ਕਿਤੇ ਅੰਦਰ ਕਰਤੇ, ਆਮ ਆਦਮੀ ਦੀ ਸਰਪੰਚ ਸੀ। ਉਹਨਾਂ ਦੇ ਵੀ ਜਾ ਕੇ ਇਹ ਹੱਕ ਦੇ ਵਿੱਚ ਖੜਾ ਵੀ ਯਾਰ ਤੁਸੀਂ ਗੱਲ ਸੁਣਨਾ ਮੇਰੀ ਵੀ ਸਰਪੰਚਾਂ ਨਾਲ ਧੱਕਾ ਕਰਦੇ ਹੋ।
ਅਸੀਂ ਵੀ ਬਾਈ ਦੇਖਦੇ ਰਹੇ ਹਾਂ, ਜਿੱਥੇ ਵੀ ਕੋਈ ਮਸਲਾ ਹੁੰਦਾ ਸੀ ਉੱਥੇ ਪਹੁੰਚਦਾ ਸੀ ਇਹ ਪੰਜਾਬ ਦੇ।
ਬਾਈ, ਹਰ ਇੱਕ ਮੁੱਦੇ ਤੇ, ਚਾਹੇ ਕਰਨਲ ਸਾਹਿਬ ਦਾ ਲਾ ਲਓ, ਚਾਹੇ ਸਿੱਧੂ ਦਾ, ਚਾਹੇ ਕੌਮੀ ਇਨਸਾਫ ਮੋਰਚਾ, ਚਾਹੇ ਆਪਣੇ ਹੋਰ ਮੁੱਦੇ ਆ, ਇਹਨੇ ਹਰੇਕ ਥਾਵੇਂ ਜਾਣਾ, ਆਪਦੀ ਬੇਬਾਕੀ ਨਾਲ ਗੱਲ ਕਰਨੀ। ਇਹ ਨਹੀਂ ਵੀ ਤੇਰੇ ਨਾਲ ਵਗ ਗਿਆ ਤਾਂ ਉੱਥੇ ਦੋਗਲੀ ਜਿਹੀ ਗੱਲ ਕਰੀ ਜਾਊ, ਜੇ ਤੇਰੇ ਨਾਲ ਆ ਤਾਂ ਤੇਰੀ ਗੱਲ ਹੀ ਕਰਨੀ ਹੈ ਇਹ ਬੰਦੇ ਨੇ। ਇਹ ਬੰਦੇ ਦਾ ਸਟੈਂਡ ਸੀ। ਤੇ ਪਰ ਤੁਸੀਂ ਇੱਕ ਗੱਲ ਦੇਖੋ ਵੀ 6 ਫੁੱਟ ਕੱਦ, ਇੰਨਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ, 40-40 ਸਾਲ ਲੱਗ ਜਾਂਦੇ ਇਹੋ ਜਿਹਾ ਆਗੂ ਪੈਦਾ ਕਰਨ ਨੂੰ ਬਾਈ, ਤੇ 4 ਮਿੰਟਾਂ ਦੇ ਵਿੱਚ ਮਿੱਟੀ ਕਰਤਾ ਯਾਰ।
ਬਾਈ, ਗੋਲੀ ਕਿੱਥੇ ਲੱਗੀ ਬਾਈ ਦੇ?
ਗੋਲੀ ਬਾਈ ਇੱਕ ਧੌਣ 'ਚ ਲੱਗੀ ਆ, ਇੱਕ ਮੈਨੂੰ ਲੱਗਦਾ ਇੱਧਰ ਦੀ ਬਾਂਹ ਵੇਦੀ ਆ ਨਾ, ਹਾਂ, ਇੱਕ ਬਾਂਹ ਵੇ ਉੱਥੇ, ਇੱਕ ਆ ਮੇਨ ਇੱਥੇ ਆ। ਕਿਉਂਕਿ ਬਾਈ ਦੇਖੋ, ਉਹ ਬੰਦਾ ਆਇਆ, ਉਹਨੇ ਹੱਥ ਮਿਲਾਇਆ, ਹੱਥ ਮਿਲਾ ਕੇ ਉਹ ਪਿੱਛੇ ਗਿਆ, ਉੱਥੇ ਮੰਨ ਲਾ
ਪੈਣ ਨੂੰ ਬਣਾਇਆ ਹੋਇਆ ਸੀ ਦਫ਼ਤਰ ਦੇ ਵਿੱਚ ਹੀ, ਉੱਥੋਂ ਬਾਹਰ ਖੋਲ੍ਹ ਕੇ ਉੱਥੋਂ ਲੋਡ ਕਰਕੇ ਆਉਂਦੇ ਹੋਏ ਨੇ ਬਾਹਰ ਦਾੜ ਦੇ ਨੇ।
ਉਹ ਬੰਦਾ ਫੋਨ ਤੇ ਗੱਲ ਕਰ ਰਿਹਾ ਸਰਪੰਚ, ਹੁਣ ਤਾਂ ਐਵੇਂ ਨਹੀਂ ਪਤਾ ਵੀ ਇੱਧਰੋਂ ਮੇਰੇ ਗੋਲੀ ਵੱਜੀ ਯਾਰ।
ਮੁੰਡਾ ਪ੍ਰਾਪਰਟੀ ਡੀਲਰ ਇੱਕ ਉਹਦੇ ਮੂਹਰੇ ਬੈਠਾ ਐ ਕੁਰਸੀ ਤੇ।
ਗੋਲੀ ਵੀ ਕੀ ਵੱਜੀ, ਜੇ ਯਾਰ ਦੋਸਤ ਨੇ ਚੌੜ ਕਰਦੇ ਨੇ ਵੀ ਐਂ ਲਾ ਲਿਆ, ਆਪਾਂ ਕਹਿੰਦੇ ਲਾ ਲਾ ਯਾਰ, ਮਾਰ ਲਾ। ਐਂ ਨਹੀਂ ਨਾ ਪਤਾ ਵੀ ਉਹਦੇ ਦਿਲ 'ਚ ਕੀ ਚੱਲੀ ਜਾਂਦਾ। ਸਰਪੰਚ ਦੇ ਵੱਧ ਤੋਂ ਵੱਧ ਉਹਨੇ ਲਾ ਕੇ ਉੱਤੇ ਲਾ ਲਿਆ, ਕਹਿੰਦਾ ਉਹ ਮਾਰ, ਮਾਰਾਂ ਓਏ, ਉਹ ਕਹਿੰਦਾ ਉਹ ਮਾਰ, ਮਿੱਤਰ ਮਾਰੂ ਥੋੜ੍ਹੋ, ਪਰ ਉਹਨੂੰ ਨਹੀਂ ਸੀ ਪਤਾ ਵੀ ਜਿਹਦਾ ਮੈਂ ਇਲਾਜ ਕਰਾਇਆ, ਜਿਹਨੂੰ ਮੈਂ ਸਾਂਭਿਆ, ਵੀ ਇਹ ਮੇਰੀ ਮੌਤ ਆ। ਇਹ ਗੱਲ ਦਾ ਬੜਾ ਦੁੱਖ ਆ। ਅਸੀਂ ਕਹਿੰਦੇ ਵੀ ਜਿਹੜਾ ਤਾਂ ਦੋਸ਼ੀ ਆ, ਉਹ ਤਾਂ ਸਾਲਾ ਟੰਗਿਆ ਜਾਵੇ, ਜਿਹੜਾ ਬੰਦਾ ਨਿਰਦੋਸ਼ ਆ, ਉਹਨੂੰ ਕਿਸੇ ਨੂੰ ਸਜ਼ਾ ਨਾ ਮਿਲੇ। ਸਾਡੀ ਮੰਗ ਆ, ਇਹੀ ਚੀਜ਼ ਕਰਕੇ ਧਰਨਾ ਲੱਗਿਆ ਵੀ ਸਾਨੂੰ ਕਾਨਫਰੰਸ ਕਰਕੇ ਜਦੋਂ ਪੁਲਿਸ ਸਾਡੇ ਪਰਿਵਾਰ ਨੂੰ ਤਸੱਲੀ ਦੇ ਦੂ, ਉਹਨਾਂ ਨੂੰ ਪਤਾ ਲੱਗ ਜੂ, ਅਸੀਂ ਆਪਦਾ ਉੱਠ ਕੇ ਉਹਦਾ ਸੰਸਕਾਰ ਕਰ ਦਿਆਂਗੇ।
ਬਾਈ, ਇਹਦੇ ਬਿੰਦਰ ਦੇ ਕਿੰਨੇ ਬੱਚੇ ਸੀ ਪਰਿਵਾਰ 'ਚ?
ਬਿੰਦਰ ਬਾਈ ਅਨਮੈਰਿਡ ਸੀ।
ਅੱਛਾ, ਅਨਮੈਰਿਡ ਸੀ।
ਅਨਮੈਰਿਡ। ਇਹ ਮੈਂ ਅਸੀਂ ਹੱਸਣਾ, ਓਏ ਤੂੰ ਵਿਆਹ ਕਰਾ ਲਾ, ਗੱਲ ਸੁਣ ਲਾ ਮੇਰੀ, ਛੜਿਆਂ ਨੂੰ ਤਾਂ ਸਰਕਾਰ ਦੇਣੀ ਘਾਟੇ 'ਚ ਹੁੰਦਾ। ਜਿਵੇਂ ਆਪਣਾ ਮਜ਼ਾਕ ਚੱਲਦਾ ਹੁੰਦਾ ਵੀ ਯਾਰ ਛੜਿਆਂ ਨੂੰ ਤਾਂ ਮੁਸ਼ਕਿਲ ਆ, ਵੀ ਅਸੀਂ ਬਿੰਦਰ ਉਹਦੇ ਆਪਾਂ ਗੱਲ ਕਰਦੇ ਹੀ ਆਏ ਆ ਵੀ ਯਾਰ ਛੜਿਆ ਨਹੀਂ ਅਸੀਂ, ਜਿੱਦੇ ਤੂੰ ਵਿਆਹ ਕਰਾ ਲਿਆ ਤੂੰ ਫੇਰ ਤੈਨੂੰ ਅਸੀਂ ਮੰਨ ਲਾ ਵੀ ਕੋਈ ਐਮਐਲਏ ਬਣਾਵਾਂਗੇ, ਵੀ ਤੂੰ ਛੜਾ ਨਹੀਂ। ਹੱਸਦੇ ਸੀਗੇ, ਕਹਿੰਦਾ ਜੀ ਬੱਬੂ ਕਰਾਊਂ, ਪਰ ਧਿਆਨ ਹੀ ਉਹਦਾ ਬਾਈ ਇੱਧਰ ਸੀ, ਆਪਦੇ ਪਰਿਵਾਰ ਨੂੰ ਇੱਧਰ ਹੈ ਹੀ ਨਹੀਂ ਸੀਗਾ ਉਹਦਾ।
ਭਰਾ ਕਿੰਨੇ ਸੀ ਬਾਈ?
ਭਰਾ ਬਾਈ ਇਹ ਦੋ ਆ। ਹਾਂ, ਪਿਤਾ ਦੀ ਇਹਨਾਂ ਦੀ ਡੈਥ ਹੋ ਗਈ ਸੀ ਕੁਛ ਟਾਈਮ ਪਹਿਲਾਂ। ਹਾਂ, ਬੰਦੇ ਦੀਆਂ ਘਰ ਦੀਆਂ ਸੱਤਾਂ ਚੋਂ ਹੀ ਜਾਂਦੀਆਂ ਇਹਦੀਆਂ।
ਅੱਛਾ।
ਪਰ ਜੋ ਕੁਛ ਸੀਗਾ ਉਹ ਪੰਜਾਬ ਖਾਤਰ, ਆਪਦੇ ਪਿੰਡ ਖਾਤਰ ਲਾਈ ਜਾਂਦਾ ਸੀ ਬਾਈ ਇਹ। ਇਹ ਬਹੁਤ ਮਨ ਦੁਖੀ ਹੋਇਆ ਬਾਈ, ਬਹੁਤ ਜ਼ਿਆਦੇ। ਜਿੰਨਾ ਇਹਦਾ ਦੁੱਖ ਹੋਇਆ ਨਾ, ਮੈਂ ਕਹਿਣਾ ਯਾਰ ਨਹੀਂ ਹੋਣਾ ਬਾਈ।
ਬਾਈ, ਜਿੱਦਾਂ ਦੱਸ ਰਹੇ ਨੇ ਜਿਹੜੇ ਬੰਦੇ ਨੇ ਇਹ ਵਾਕਿਆ ਕੀਤਾ, ਉਹਦੇ ਵੀ ਕਹਿੰਦੇ ਹਾਲਾਤ ਬਹੁਤ ਖਰਾਬ ਨੇ, ਫਿਰ ਕੋਈ ਉਹ ਸਿਖਾ ਕੇ ਭੇਜਿਆ, ਅਸਲਾ ਕਿੱਥੋਂ ਆਇਆ?
ਦੇਖੋ ਜੀ, ਅਸੀਂ ਵੀ ਮੰਨਦੇ ਆ ਵੀ ਜਿਹੜਾ ਉਹ ਯਾਰੀ ਦੋਸਤੀ ਇੱਕ ਮੌਤ 'ਚ ਤਬਦੀਲ ਹੋਈ। ਇੱਕ ਤਾਂ ਐ ਹੁੰਦਾ ਵੀ ਦੋ ਯਾਰ ਦੋਸਤ ਆ ਟੌਪ ਦੇ, ਉਹਨਾਂ ਦਾ ਸਾਰੇ ਪਿੰਡ 'ਚ ਪਤਾ ਲੱਗ ਗਿਆ ਵੀ ਇਹ ਲੜ ਪਿਆ ਬੇਦੀ, ਵੀ ਇਹਨਾਂ ਦੀ ਵਿਗੜ ਗਈ। ਤੇ ਇੱਕ ਦੋਸਤੀ ਉਹ ਆ ਵੀ ਐ ਨਾਲ ਫਿਰਦਾ ਫਿਰਦੇ ਹੀ ਮਾਰਦੇ। ਇਹ ਕੀ ਹੋਇਆ? ਇੱਕ ਤਾਂ ਐ ਵੀ ਯਾਰ ਦੋਸਤ ਸੀ ਭਾਈ, ਇਹਨਾਂ ਦੀ ਤਾਂ ਖੜਕ ਗਈ ਆ ਬੇਦੀ, ਹੁਣ ਇਹ ਮਰਨਗੇ ਇੱਕ ਦੂਜੇ ਨਾਲ। ਆਪਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੀ ਲੜ ਪਏ। ਇੱਕ ਬੰਦਾ ਫੋਨ ਕਰਦਾ ਉਹਨੂੰ 20 ਮਿੰਟ ਪਹਿਲਾਂ, "ਬਿੰਦਰ ਕਿੱਥੇ ਆ?" ਉਹ ਕਹਿੰਦਾ, "ਮੈਂ ਫਲਾਣੇ ਥਾਂ ਗਾ।" "ਆ ਜਾ।" ਤੇ ਉਹ ਬੰਦਾ ਮੌਤ ਲਈ ਫਿਰਦਾ। ਦੁੱਖ ਤਾਂ ਬਾਈ ਇਸੇ ਚੀਜ਼ ਦਾ ਵੀ ਉਹਦਾ ਦਿਮਾਗ ਕਿਹਨੇ ਕੈਚ ਕੀਤਾ, ਕਿੱਥੋਂ ਇਹ ਸਾਰਾ ਇਹ ਢਾਂਚਾ ਚੱਲਿਆ, ਇਹ ਚੀਜ਼ ਲੋਕਾਂ ਮੂਹਰੇ ਮੈਂ ਕਹਿਣਾ ਵੀ ਆਉਣੀ ਚਾਹੀਦੀ ਆ। ਦੂਜੀ ਗੱਲ ਲੋਕਾਂ ਨੂੰ ਬੇਨਤੀ ਕਰਦਾ, ਜੇ ਤੁਸੀਂ ਕਹੋ ਵੀ ਇਹ ਡਰ, ਮੰਨ ਲਓ ਵੀ ਡਰ ਕੇ ਪਤਾ ਨਹੀਂ ਸਾਡਾ ਅੰਦਰ ਬਹਿ ਕੇ ਖੜਾ ਨੂੰ, ਇਹ ਨਾ ਖਹਿੜਾ ਤੁਹਾਡਾ ਛੁੱਟੇ, ਅੱਜ ਛੁੱਟੇ ਨਾ ਕੱਲ੍ਹ ਛੁੱਟੇ। ਮੌਤ ਰਜਾਈ 'ਚ ਵੀ ਆ ਜਾਣੀ ਆ, ਮੌਤ ਘਰੇ, ਮੌਤ ਆਉਣੀ ਆਉਣੀ ਆ। ਮੈਦਾਨ 'ਚ ਮਰੋਗੇ ਕਿਸੇ। ਗੁਰੂ ਨਾਨਕ ਦੇਵ ਨੇ ਜੇ ਸਾਨੂੰ ਕਿਰਤ ਕਰਨੀ ਸਿਖਾਇਆ ਤਾਂ ਉਹਨੇ ਬਾਬਰ ਨੂੰ ਜਾਬਰ ਵੀ ਕਿਹਾ ਸੀ। ਸਾਨੂੰ ਇਹ ਨਹੀਂ ਵੀ ਅਸੀਂ ਇਕੱਲਾ ਆਪਦਾ ਕੰਮ ਤੱਕ ਮਤਲਬ ਆ, ਕੰਮ ਵੀ ਤੁਹਾਡਾ ਉਦੋਂ ਤੱਕ ਚੱਲੂ ਜਦੋਂ ਮਾਹੌਲ ਸੈੱਟ ਆ। ਮੰਨ ਲਾ ਤੂੰ ਕਾਰੋਬਾਰ ਕਰਦਾ ਡੇਅਰੀ ਦਾ ਕੋਈ, ਤੇਰੀ ਜੇਬ 'ਚ ਲੱਖ ਰੁਪਈਆ, ਇੱਥੇ ਬੰਦੇ ਮਾਰ ਮਾਰ ਸਿੱਟੀ ਜਾਂਦੇ, ਤੂੰ ਕਰ ਲੇਗਾ ਕੰਮ? ਮੈਂ ਇਹੋ ਜਿਹੇ ਬੰਦੇ ਦੇਖੇ ਆ। ਹੁਣ ਜਿਹੜਾ ਆਪਣਾ ਇਹ ਮਾਰਿਆ ਸੀਗਾ ਬਠਿੰਡੇ, ਉਹ ਤਾਂ ਟੀਚਰ ਸੀ। ਉਹ ਤਾਂ ਟੀਚਰ ਸੀ, ਉਹ ਤਾਂ ਕਿਸੇ ਨੂੰ ਕੋਈ ਕਹਿੰਦਾ ਹੀ ਨਹੀਂ ਸੀ। ਚੱਲ ਇਹ ਤਾਂ ਪੰਜਾਬ ਦੇ ਮੁੱਦੇ ਤੇ ਗੱਲ ਕਰਦੇ ਸਰਕਾਰਾਂ ਦੇ ਖਿਲਾਫ। ਮੈਂ ਇਹੋ ਜਿਹੇ ਬੰਦਿਆਂ ਦੀਆਂ, ਉਹ ਬੰਦਿਆਂ ਦੀਆਂ ਮੜ੍ਹੀਆਂ ਹੈ ਨਹੀਂ ਅੱਜ, ਜਿਹੜੇ ਬੰਦੇ ਕਿਸੇ ਦੇ ਖਿਲਾਫ ਹੀ ਨਹੀਂ ਬੋਲੇ। ਉਹਨਾਂ ਦੀਆਂ ਕਬਰਾਂ ਹੈ ਨਹੀਂ? ਜੇ ਤਾਂ ਉਹਨਾਂ ਦੀਆਂ ਕਬਰਾਂ ਨਹੀਂ ਹੈਗੀਆਂ, ਫਿਰ ਤਾਂ ਬੋਲਣਾ ਬੰਦ ਕਰ ਦਿਓ। ਜੇ ਹੈਗੀਆਂ ਨੇ, ਫਿਰ ਤਾਂ ਬੋਲ ਕੇ ਮਰੋ। ਮੈਂ ਇੱਕੋ ਹੀ ਅਪੀਲ ਕਰਦਾ ਲੋਕਾਂ ਨੂੰ ਵੀ ਲੜਾਈ 'ਚ ਮਰੋ ਹੱਕਾਂ ਸੱਚਾਂ ਲਈ, ਮੰਨ ਲਓ ਵੀ ਇਹ ਨਾ ਹੋਵੇ ਵੀ ਤੁਸੀਂ ਜੁੱਬੜ ਦੇ ਵਿੱਚ ਤੇ ਡਰ ਕੇ ਮਰੋ, ਉਹਦੇ ਨਾਲ ਮੌਤ ਆ ਜਿਹੜੀ। 100 ਸਾਲ ਜ਼ਿੰਦਗੀ ਜਿਉਂ ਕੇ ਕੋਈ 100 ਦਿਨ ਯਾਦ ਨਹੀਂ ਕਰਦਾ, 100 ਦਿਨ ਜਿਉਂ ਕੇ 100 ਸਾਲ ਯਾਦ ਕਰਦੇ ਆ। ਉਹ ਮੇਰੀ ਬੇਨਤੀ ਆ ਵੀ ਲੋਕਾਂ ਨੂੰ ਨਿਕਲੋ, ਇਹਦੀ ਆਵਾਜ਼ ਚੱਕੋ ਤੇ ਇਨਸਾਫ ਲਓ। ਵਾਹਿਗੁਰੂ ਜੀ ਕਾ
ਕਹਿੰਦੇ ਕਹਾਉਂਦੇ ਕਿੰਨੇ ਮਰਡਰ ਹੋ ਗਏ ਜੀ। ਦੇਖੋ, ਲੋਕਾਂ ਨੇ ਬਦਲਾਅ ਲਿਆਂਦਾ ਵੀ ਸੁਧਾਰ ਹੋਊ, ਕੋਈ ਨਸ਼ਾ ਘਟੂ, ਕੁਛ ਹੋਰ ਆ, ਵਧਿਆ ਜੀ ਸਭ ਕੁਛ। ਤੁਸੀਂ ਵੀ ਦੇਖੀ ਜਾਂਦੇ ਹੋ ਕੀ ਹਾਲ ਹੋ ਗਿਆ ਪੰਜਾਬ ਦਾ 5-4 ਸਾਲਾਂ 'ਚ। ਜਿਹੜੇ ਕੋਈ ਸਿਆਣੇ ਸੀਗੇ ਮੁੰਡੇ ਹੋਰ ਆ, ਉਹ ਸਭ ਬਾਹਰ ਲੰਘ ਗਏ ਇਸੇ ਚੱਕਰ ਤੋਂ ਜੀ, ਕੋਈ ਭੈਣਾਂ ਊਂ ਨਾ ਮਾਰਦੇ। ਬਾਕੀ ਰਹਿੰਦੇ ਖੂੰਹਦੇ ਨਸ਼ੇ ਨਾਲ ਖਤਮ ਹੋ ਗਏ। ਚੋਰੀ ਕਿੰਨੀ ਵਧ ਗਈ ਜੀ, ਦੇਖਿਆ ਹੀ ਆ ਤੁਸੀਂ। ਲੋਕ ਤਾਂ ਬਦਲਾਅ ਲਿਆ ਕੇ ਪਛਤਾਉਂਦੇ ਆ ਜੀ ਬਹੁਤ ਜ਼ਿਆਦੇ।
ਉਹ ਜਿਹੜੇ ਮੁੰਡੇ ਨੇ ਗੋਲੀ ਮਾਰੀ ਹੈ ਜੀ, ਉਹਦੇ ਪਰਿਵਾਰ ਚ ਕੌਣ ਕੌਣ ਨੇ?
ਉਹਦੇ ਪਰਿਵਾਰ 'ਚ ਤਾਂ ਉਹਦਾ ਪਿਤਾ ਗਾ ਜੀ ਇੱਕ, ਮੇਰੇ ਹਿਸਾਬ ਨਾਲ ਮਾਤਾ ਜੀ, ਮੇਰੇ ਹਿਸਾਬ ਨਾਲ ਇਕੱਲਾ ਹੀ ਆ ਜੀ।
ਵਿਆਹਿਆ ਵਾ ਸੀ?
ਉਹ ਵਿਆਹਿਆ ਵਾ ਜੀ, ਛੱਡ ਛਡਾ ਹੋਇਆ ਵਾ ਜੀ।
ਅੱਛਾ।
ਹਾਂਜੀ, ਹਾਂਜੀ।
ਬਾਈ, ਬਹੁਤ ਜ਼ਿਆਦੇ ਘਾਟਾ ਪਿਆ ਏ ਪੂਰੇ।
ਬਹੁਤ ਵੱਡਾ ਪਿਆ ਜੀ ਘਾਟਾ। ਸਾਡੇ ਨਾਲ ਸਮਾਜ ਸੇਵਕ ਮੁੱਦਿਆਂ ਤੇ ਇਕੱਠਾ ਹੁੰਦਾ ਰਹਿੰਦਾ ਸੀਗਾ। ਹੁਣ ਸਾਡਾ ਥੋੜ੍ਹੇ ਦਿਨਾਂ ਦੀ ਗੱਲ ਹੋਈ ਨਹੀਂ ਸੀ, ਅਸੀਂ ਇੱਧਰ ਹੜ੍ਹਾਂ ਪੀੜਤ ਕਰਕੇ ਉੱਧਰ ਬਿਜੀ ਚੱਲਦੇ ਸੀ। ਅਸੀਂ ਆਖਿਆ ਵੀ ਕੱਲ੍ਹ ਸਾਡੀ ਤੜਕੇ ਗੱਲ ਹੋਈ ਦੋਨਾਂ ਦੀ, ਆਪ ਵੇਚ ਦੀ, ਮੇਰੀ ਤੇ ਬੱਬੂ ਪੰਧੇਰ ਦੀ, ਵੀ ਉਹਨੂੰ ਉੱਥੇ ਪਹੁੰਚ ਕੇ ਸ਼ਾਮ ਨੂੰ ਫੋਨ ਲਾਵਾਂਗੇ ਵੀ ਆ ਜਾ ਹੁਣ ਇੱਥੇ, 8-7 ਦਿਨ ਲਾਵਾਂਗੇ ਵੀ ਕੰਮ ਆਪਣਾ ਚੱਲਦਾ। ਤੇ ਉਹ ਇਹ ਨਾ ਆਉਣ ਲੱਗ ਗਿਆ। ਅਸੀਂ ਟਰੈਕਟਰ ਤਿਆਰ ਖੜ੍ਹੇ ਸੀਗੇ, ਬਾਹੂ ਦੀ ਫੋਨ ਆ ਗਿਆ ਵੀ ਆਹ ਗੱਲ ਹੋ ਗਈ। ਅਸੀਂ ਉੱਥੇ ਹੀ ਬਸ ਛੱਡ ਕੇ ਟਰੈਕਟਰ ਘਰੇ ਲਾ ਕੇ ਇੱਥੇ ਪਹੁੰਚ ਗਏ ਜੀ। ਦੇਖੋ, ਬਹੁਤ ਨਜਾਇਜ਼ ਜੀ, ਮਾੜੀ ਗੱਲ ਹੋਈ ਆ ਇਹ। ਤੇ ਹਰ ਵਕਤ ਨਾਲ ਇਹਦੇ ਕਹਿੰਦੇ 5-7 ਦਿਨਾਂ ਦਾ ਨਾਲ ਉਹ ਰਹਿੰਦਾ ਕਰਦਾ ਸੀਗਾ। ਤੇ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ। ਅਸੀਂ ਤਾਂ ਇਹ ਕਹਿੰਦੇ ਆ ਵੀ ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਦੇ ਜਿੰਨਾ ਚਿਰ ਗੱਲ ਕਲੀਅਰ ਨਹੀਂ ਹੁੰਦੀ। 3-4 ਦਿਨ ਪਹਿਲਾਂ ਭਦੌੜ ਬੋਲ ਕੇ ਆਇਆ ਜੀ ਧਰਨਿਆਂ ਤੇ। ਮੇਰੀ ਗੁੜੀਆ ਬੋਲਦੀ ਆ ਮੈਨੂੰ, ਟਿਊਸ਼ਨ ਤੇ ਲੱਗੀ ਵੀ ਭਦੌੜ, ਉੱਥੋਂ ਦੀ ਧਰਨਾ ਲੱਗਿਆ ਵੀ, ਕਹਿੰਦੀ ਡੈਡੀ ਉੱਥੇ ਸਰਪੰਚ ਬੋਲੀ ਜਾਂਦਾ ਸੀ, ਅਸੀਂ ਤਾਂ ਉੱਧਰ ਗਏ ਵੀ ਸੀ ਰਮਦਾਸ ਕੰਨੀ ਤੇ ਧਰਨੇ ਤੇ, ਤੇ ਕਹਿੰਦੀ ਡੈਡੀ ਸਰਕਾਰ ਖਿਲਾਫ ਬੋਲੀ ਜਾਂਦਾ ਸੀ ਵੀ ਆਪਦੀ ਸਰਪੰਚਾਂ ਨਾਲ ਧੱਕਾ ਕਰੀ ਜਾਂਦੇ ਆ। ਚਾਰ ਸਰਪੰਚ ਸੀ ਭਦੌੜ ਦੇ, ਅੰਦਰ ਕਰਤੇ ਸੀਗੇ ਜੀ। ਪਹਿਲਾਂ ਅੱਠ ਸੀਗੇ, ਅੱਠਾਂ ਚੋਂ ਤਿੰਨ ਚਾਰ ਸਹਿਮਤ ਹੋ ਗਏ ਹੋਣੇ ਆ ਨਾਲ ਜੀ। ਤੇ ਇਹਦਾ ਬਹੁਤ ਨਜਾਇਜ਼ ਜੀ ਉਲਟ ਕੰਮ ਹੋਈ ਜਾਂਦਾ ਜੀ। ਐਂ ਜੇ ਕਤਲ ਹੋਣ ਲੱਗ ਗਏ ਫਿਰ ਕੌਣ ਬੋਲੂ ਜੀ ਹੱਕ ਸੱਚ ਲਈ?
ਜੀ, ਸੋ ਬਹੁਤ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਸੋਗ ਦੀ ਲਹਿਰ ਆ। ਇਨਸਾਫ ਦੀ ਮੰਗ ਕੀਤੀ ਜਾ ਰਹੀ ਆ ਕਿ ਜਿਹਨੇ ਕੰਮ ਕੀਤਾ ਉਹਦੇ ਮਗਰ ਕੌਣ ਆ, ਕਿਹਨੇ ਇਹ ਕੰਮ ਕਰਾਇਆ, ਉਹ ਜਾਂਚ ਕੀਤੀ ਜਾਵੇ। ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਊਗਾ। ਫਿਲਹਾਲ ਪ੍ਰਸ਼ਾਸਨ ਕੀ ਕਹਿੰਦਾ ਉਹ ਵੀ ਜਾਣਾਂਗੇ। ਤੁਸੀਂ ਬਣੇ ਰਹੋ Tiwana tv ਦੇ ਨਾਲ।